ਗੱਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਵਧੀਆ ਪਸ਼ੂ ਨੇ ਤੇ ਡਿਟੇਲ ਵਿੱਚ ਲੈਂਦੇ ਆ ਗੱਲਬਾਤ। ਵਧੀਆ ਕੁਆਲਿਟੀ ਵਾਲੇ ਇੱਕ ਗਾਂ ਆ ਤੇ ਦੋ ਝੋਟੀਆਂ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਸਭ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰੇ ਵੀਰਾਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਵੀਰ ਜੀ।
ਜਿਹੜੇ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ। ਹਾਂਜੀ ਹਾਂਜੀ। ਧੰਨਵਾਦ ਵੀਰ ਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਤਿੰਨ ਆ ਚੰਗੇ ਟੌਪ ਦੇ।
ਹਾਂਜੀ ਹਾਂਜੀ।
ਟੌਪ ਦੀ ਝੋਟੀ ਤੋਕੜ ਗੱਭਣ ਇੱਕ, ਇੱਕ ਸੱਜਰ ਝੋਟੀ ਵਿਖਾਵਾਂਗੇ, ਇੱਕ ਵੈੜ ਆ।
ਹਾਂਜੀ। ਠੀਕ ਜੀ। ਵੀ ਤਿੰਨ ਹੀ ਪਸ਼ੂ ਆਜੂ ਹੋਣੇ ਆ।
ਤਿੰਨ ਜਾਨਵਰ ਆ ਚੰਗੇ ਟੌਪ ਦੇ ਵੀਰ ਜੀ।
ਠੀਕ ਹੈ ਜੀ।
ਤੇ ਜਾਨਵਰ ਤੁਹਾਨੂੰ ਪਤਾ ਵੀਰ ਜੀ ਰੋਜ਼ ਹੀ ਦੂਜੇ ਦਿਨ ਵੀਡੀਓ ਪਾਉਂਦੇ ਆ।
ਸਹੀ ਗੱਲ ਜੀ।
ਤੇ ਜਾਨਵਰ ਟੋਪੋ ਟੋਪ ਵਧੀਆ ਵਧੀਆ ਵੀਰ ਜੀ ਕੁਆਲਿਟੀ ਵਾਲੇ ਆਉਂਦੇ ਆ।
ਹਾਂਜੀ।
ਸੰਗਤ ਵੀਰ ਭਰਾ ਜਿਹੜੇ ਜੁੜੇ ਆ। ਤੇ ਮਾਲ ਤੁਹਾਨੂੰ ਦੱਸਿਆ ਵੀ ਮਈਆਂ ਆਪਣੇ ਕੋਲ ਤਿੰਨ ਚਾਰ ਮਗਰ ਹੈਗੀਆਂ ਆ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਉਹ ਦੋ ਮੱਝਾਂ ਹੈਗੀਆਂ ਆ।
ਵੀ ਮਈਆਂ ਤਕਰੀਬਨ ਵੀਰ ਜੀ ਇੱਕ ਦੋ ਦਿਨ ਚਵਾਈ ਕਰਕੇ ਸੇਵਾ ਕਰਕੇ ਹੌਸਲੇ ਨਾਲ ਮਈਆਂ ਪਾਈ ਦੀਆਂ ਵੀਰ ਜੀ।
ਚਵਾਈ ਕਰਕੇ ਸੇਵਾ ਕਰਕੇ ਨਾ। ਠੀਕ ਹੈ, ਤੇ ਦੂਰ ਨੇੜਿਓਂ ਮਾਲ ਆਉਂਦਾ ਆ।
ਤੁਹਾਨੂੰ ਦੱਸਿਆ ਵੀ ਵੀਰ ਜੀ ਦੂਰ ਨੇੜੇ ਜਦੋਂ ਮਈਆਂ ਆਉਂਦੀਆਂ ਨਾ ਪੈੜੇ 'ਚ ਤੇ ਇੱਕ ਅੱਧਾ ਦਿਨ ਢਿੱਲਾ ਮੱਠਾ ਡੰਗਰ ਹੁੰਦਾ।
ਇਹ ਠੰਡੀਆਂ ਢਿੱਲੀਆਂ ਹੋ ਜਾਂਦੀਆਂ ਥੋੜ੍ਹੀਆਂ ਹਨਾ। ਵੀ ਠੰਡ ਦਾ ਮੌਸਮ ਆ, ਸੇਵਾ ਵੱਧ ਤੋਂ ਵੱਧ ਕਰਿਆ ਕਰੋ।
ਤੇ ਹਰ ਵਾਰ ਵੀਰ ਅਸੀਂ ਇਹੋ ਗੱਲ ਕਹਿੰਦੇ ਵੀਰ ਭਰਾ ਵੀ ਸੇਵਾ ਮਾਲ ਦੀ ਕਰੋ ਵੱਧ ਤੋਂ ਵੱਧ ਸੇਵਾ ਕਰੋ ਜਾਨਵਰ ਦੀ।
ਹਾਂਜੀ, ਠੀਕ ਹੈ। ਹਾਂਜੀ।
ਸੇਵਾ ਕੀਤਿਆਂ ਇਹ ਜਾਨਵਰ ਆਪਣਾ ਆਪ ਵੀਰ ਦਿਖਾਉਂਦੇ ਆ, ਜਿਹੜੀ ਗੱਲ ਹੈ ਜਾਨਵਰ।
ਦਿਖਾਉਂਦੇ ਆ। ਠੀਕ ਹੈ ਜੀ।
ਤੇ ਝੋਟੀ ਵੀ ਦੂਜਾ ਸੂਆ ਸੂਈ ਆ।
ਠੀਕ ਜੀ ਵੀਰ ਜੀ।
ਹੋਰ ਵੀਰ ਦੂਜਾ ਸੂਆ ਝੋਟੀ ਵੀਰ ਸੂਈ ਆ ਤੇ ਕੱਟੀ ਆ ਗਈ ਮਗਰ ਵੀਰੇ, ਪੂਰੇ ਟੌਪ ਦੀ ਕੱਟੀ ਆ ਗਈ ਮਗਰ।
ਕੱਟੀ ਆ ਗਈ ਮਗਰ। ਠੀਕ ਹੈ ਜੀ।
ਤੇ ਝੋਟੀ ਕੋ ਜਿਹੜਾ ਚਵਾਵਾਂ ਦੁੱਧ ਹੋਊਗਾ ਬਾਰਾਂ ਕਿਲੋ।
ਠੀਕ, ਕੱਟੀ ਵਿਖਾ ਦਿੰਦੇ ਆ। ਤੋਰੋ ਵੀਰ ਜੀ। ਆਹ ਕੱਟੀ ਜੀ।
ਹਾਂਜੀ, ਕੱਟੀ ਮਗਰ ਵੀਰ ਪੂਰੀ ਟੀਕੇ ਦੀ ਕੱਟੀ ਟੌਪ ਦੀ ਤੇ ਦਸਾਂ ਦਿਨਾਂ ਦਾ ਰਹਿੰਦਾ ਜੀ ਝੋਟੀ ਦਾ ਸੂਆ।
ਠੀਕ ਜੀ। ਠੀਕ ਹੈ ਵੀਰ ਜੀ।
ਤੇ ਥਣ ਵੀਰ ਐ ਕਿੱਲੇ ਵਾਂਗੂ ਥਣ ਲੱਗਾ ਝੋਟੀ ਨੂੰ ਤੇ ਚਵਾਈ ਪਸਮਾਈ ਦੀ ਇੱਕ ਨੰਬਰ ਮੈਲਾ ਸੁੱਟ ਕੇ ਜੋ ਮੈਂ ਨਾ ਵੀ ਵੀਰ ਇੱਕ ਨੰਬਰ ਝੋਟੀ
ਚਵਾ ਚੂ ਐ ਬਾਈ ਜੀ ਭੋਲਾ। ਤੇ ਵੇਖੋ ਜੀ, ਬਹੁਤ ਸੋਹਣੀ ਝੋਟੀ ਤੇ ਥਣ ਲੱਗਾ ਪੂਰਾ ਵਧੀਆ, ਪੂਰਾ ਲੰਬਾਈ ਵਾਲਾ ਥਣ ਆ, ਵਧੀਆ ਕੁਆਲਿਟੀ ਦਾ ਲੇਵਾ ਲੱਗਾ ਆ ਤੇ ਵਧੀਆ ਰਿਕਾਰਡ ਵਾਲੀ ਝੋਟੀ ਹੈ।
ਐ ਸਿੰਗਲ ਹੱਡੀ ਦੀ ਝੋਟੀ ਆ ਵੀਰ, ਦੂਜਾ ਸੂਆ ਕੁਆਲਿਟੀ ਵਾਲੀ ਦੁੱਧ ਵਾਲੀ
ਠੀਕ ਹੈ ਬਾਈ ਜੀ। ਪੂਰੀ ਝੋਟੀ ਰਾਜੀ ਰੂਜੀ ਆ, ਪੂਰੀ ਕੁਆਲਿਟੀ ਵਾਲੀ, ਥਣ ਲੇਵੇ ਦੀ ਪੂਰੀ ਵਧੀਆ ਜੀ।
ਸਾਂਭੀ ਵੀਰ ਝੋਟੀ ਵੀਰਾਂ ਨੇ ਪੂਰੀ।
ਕਹਿੰਦੇ ਸੇਵਾ ਹਰ ਕਿਸੇ ਦੇ ਘਰ ਦੀ ਵਧੀਆ ਹੁੰਦੀ ਆ, ਪਰ ਸਾਂਭਣਾ ਪੈਂਦਾ ਡੰਗਰ ਥੋੜਾ ਬਾੜਾ, ਕਈ ਘਰਾਂ 'ਚ ਫਰਕ ਫਰਕ ਪੈ ਜਾਂਦਾ ਆ ਵਧੋ ਵਧੀ।
ਗੱਲ ਤੁਹਾਨੂੰ ਦੱਸਿਆ ਵੀ ਵੀਰ ਜੀ ਇਹ ਸਾਂਭ ਦਾ ਮੁੱਲ ਪੈਣਾ ਸੇਵਾ ਦਾ, ਇਹ ਸੇਵਾ ਦਾ ਵੀਰ ਮੁੱਲ ਪੈਣਾ ਆ। ਜਾਨਵਰ ਜਿੰਨਾ ਕਿਸੇ ਦੀ ਕੀਮਤ ਦਾ ਜਾਨਵਰ ਨਾ ਮੁੱਲ ਲਾਉਣਾ ਪੈਣਾ।
ਕਿਉਂ ਵੀ ਨਾਲੇ ਸੂਏ ਸੂਏ ਦਾ ਬਾਈ ਦੁੱਧ ਹੁੰਦਾ ਕਿ ਯਾਰ ਡੰਗਰ ਸੂਏ ਦੁੱਧ ਜ਼ਿਆਦਾ ਦੇ ਜਾਂਦਾ ਕਿ ਘੱਟ ਦੇ ਜਾਂਦਾ।
ਬਾਕੀ ਵੀਰ ਝੋਟੀ ਠੰਡੀ ਬੜੀ, ਚਵਾਪ ਸਮਾ ਦੀ ਇੱਕ ਨੰਬਰ ਤੇ ਠੰਡੀ ਬੜੀ ਹੈ, ਦੁੱਧ ਵਾਲੀ ਝੋਟੀ ਵੀਰ ਆ, ਫਾੜੀਆਂ ਵਾਲਾ ਲੇਵਾ ਲੱਗਾ, ਨਿੱਗਰ ਲੇਵੇ ਦੀ ਦੁੱਧ ਵਾਲੀ ਕੁਆਲਿਟੀ ਵਾਲੀ ਚੀਜ਼ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਵੇਖੋ ਜੀ, ਲੇਵੇ ਦੀਆਂ ਨਾੜਾਂ ਨੂੜਾਂ ਕਰੋ ਚੈੱਕ।
ਸਿਰੇ ਦੀ ਝੋਟੀ ਵੀਰ, ਕੱਟੀ ਮਗਰ ਆ ਗਈ,
ਤੇ ਆਹ ਬਾਈ ਜੀ ਕੱਟੀ ਆ, ਕੱਟੀ ਚੰਗੀ ਮਗਰ, ਪੂਰੀ ਕੁਆਲਿਟੀ ਵਾਲੀ ਹੈ।
ਚੰਗੀ ਜ਼ਬਰ ਕੱਟੀ ਹੈਗੀ ਵੀਰ, ਅਜੇ ਦਸਾਂ ਦਿਨਾਂ ਦੀ ਆ ਕੱਟੀ ਸਾਰੀ
ਠੀਕ ਹੈ। ਵੇਖੋ ਜੀ, ਜੇ ਮਹੀਂ ਕੋ ਦੁੱਧ ਆ ਤੇ ਕੱਟੀ ਪਲੀ ਆ, ਬੱਚਾ ਪਲਿਆ।
ਤੇ ਬੱਚਾ ਪਲਿਆ ਮਗਰ ਪੂਰਾ ਜਿਹੜੀ ਗੱਲ।
ਵੇਖੋ ਜੀ, ਪੂਰੀ ਭੜੋਲੇ ਵਰਗੀ ਕੱਟੀ ਮਗਰ, ਪੂਰੀ ਕੁਆਲਿਟੀ ਵਾਲੀ।
ਬਾਕੀ ਵੀਰ ਦੁੱਧ ਵਾਲੀ ਝੋਟੀ ਆ ਤੇ
ਠੀਕ ਹੈ ਬਾਈ।
ਸੇਵਾ ਵੀਰ ਜੀ ਵੀਰਾਂ ਕੀਤੀ ਆ।
ਦੱਸੋ ਬਾਣਾ ਜੀ, ਕੀ ਮੁੱਲ ਕਰਦੇ ਜੀ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼, ਜਿੰਨੇ ਦੀ ਝੋਟੀ ਦੇ ਦੇਣੀ ਆ।
ਹਾਂਜੀ।
ਮੁੱਲ ਭਾਵੇਂ ਸਮੇਂ ਦੇ ਹਿਸਾਬ ਨਾਲ ਝੋਟੀ ਵੀਰ ਭਾਵੇਂ ਸਵਾ ਲੱਖ ਮੰਗ ਲਈਏ, ਜਾਇਜ਼ ਜਿੰਨੇ ਦੀ ਝੋਟੀ ਦੇ ਦੇਣੀ, ਹਾਂ ਨਾ ਹੀ ਸਭ ਕੁਝ ਛੱਡ ਕੇ ਇੱਕ ਪੰਜ ਦੀ ਹੋ ਜੂ, ਇੱਕ ਪੰਜ ਦੀ ਜੈਸ ਨੂੰ
ਹਾਂਜੀ ਬਾਈ ਜੀ। ਹਾਂਜੀ, ਇੱਕ ਪੰਜ ਦੀ ਯੈਸ ਨੋ। ਲਓ ਜੀ, ਬਾਈ ਕਹਿੰਦਾ ਨਾ ਸਵਾ ਵੀਹ ਪੰਦਰਾਂ ਦਸ ਕੁੱਖ ਨਹੀਂ, ਇੱਕ ਪੰਜ ਦੀ ਜੈਸ ਨੋ ਝੋਟੀ ਬਾਈ ਨੇ ਦੇਣੀ ਆ ਤੇ ਵਧੀਆ ਕੁਆਲਿਟੀ ਵਾਲੀ ਮੈਂ ਆ, ਠੰਡੀ ਧੀਰੀ ਸੀਲ।
ਇੱਕ ਲੱਖ ਪੰਜ ਹਜ਼ਾਰ ਦੀ ਝੋਟੀ ਦੇ ਦਾਂਗੇ। ਪਰ ਜੇ ਕੋਈ ਚੰਗੀ ਸੇਵਾ ਕਰੂ ਨਾ ਵੀਰ, ਚੌਦਾਂ ਕਿਲੋ ਦੁੱਧ ਦਊਗੀ, ਡੰਗੋ ਡੰਗ ਚ ਸੱਤ ਕਿਲੋ ਡੰਗ ਦਾ ਦੁੱਧ ਕੱਢੂਗੀ ਝੋਟੀ ਚੰਗੀ, ਚਵਾ ਪਸਮਾ ਦੀ ਇੱਕ ਨੰਬਰ।
ਠੀਕ ਹੈ ਬਾਈ ਜੀ, ਠੀਕ ਹੈ, ਸਹੀ ਗੱਲ ਬਾਈ। ਠੀਕ ਹੈ, ਵਧੀਆ ਕੁਆਲਿਟੀ ਵਾਲੀ ਹੈ, ਸਿੰਗਲ ਹੱਡੀ ਦੀ ਮੈਂ ਆ, ਪੂਰੀ ਠੰਡੀ ਸੀਲ ਕੁਆਲਿਟੀ। ਠੀਕ ਹੈ ਬਾਈ ਜੀ, ਤੇ ਆ ਇਹਦਾ ਬੱਚਾ ਅੱਜ ਕਰ ਲਓ ਚੈੱਕ। ਹਾਂਜੀ ਵੀਰ ਜੀ।
ਬਾਕੀ ਤੁਹਾਨੂੰ ਦੱਸਾਂ ਵੀ ਵੀਰ ਜੀ, ਜਾਨਵਰ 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 ਦਾ ਮੁੱਲ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਆਵੇ ਤੋਕੜ ਗੱਭਣ ਮਹੀਂ ਆ ਤੇ ਇਹ ਪੰਜਾਂ ਮਹੀਨਿਆਂ ਦੀ ਝੋਟੀ ਗੱਭਣ ਆ, ਪੰਜਾਂ ਮਹੀਨਿਆਂ ਦੀ ਝੋਟੀ ਗੱਭਣ ਆ ਤੇ ਹੁਣ ਝੋਟੀ ਕੋਲ ਨੌ ਕਿਲੋ ਦੁੱਧ ਆ।
ਇਹ ਪੰਜ ਮਹੀਨੇ ਦੀ। ਦੇਖੋ ਜੀ, ਪਿਓਰ ਹਰਿਆਣੇ ਦੀ ਝੋਟੀ ਤੇ ਬਾਈ ਆਪਣੇ ਕੋਲ ਵੱਡੀ ਝੋਟੀ ਲੈ ਗਏ ਸੀ ਤੇ ਇਹ ਝੋਟੀ ਆਈ।
ਅਸਲ ਚ ਵੀਰ ਸੋਲਾਂ ਕਿਲੋ ਸਤਾਰਾਂ ਕਿਲੋ ਝੋਟੀ ਚੱਲੀ ਆ ਤੇ ਹੁਣ ਵੀ ਝੋਟੀ ਦਾ ਸੱਜਰਾਂ ਲੇਵਾ ਜੇ ਕੁਆਲਿਟੀ ਵਾਲੀ।
ਠੀਕ ਹੈ, ਪਹਿਲੇ ਤੋਂ। ਠੀਕ ਹੈ, ਕਰੋ ਖੋਲੋ ਬਾਈ ਜੀ, ਖੋਲੋ ਭਲਾ ਜੀ। ਦੇਖੋ ਜੀ, ਪਹਿਲਾਂ ਅੱਗਰ ਦੀ ਗਾੜ ਦੇਖੋ ਤੇ ਫਿਰ ਪਛਾੜ ਵੇਖੋ ਝੋਟੀ। ਲੈ ਜਾਓ ਬਾਈ ਜੀ, ਕਰੋ ਚੈੱਕ।
ਅੱਜ ਹੀ ਝੋਟੀ ਵੀਰ ਆਪਣੇ ਕੋਲ ਆਈ ਆ ਤੇ ਹੁਣ ਝੋਟੀ ਕੋ
ਪੂਰੀ ਦੁੱਖ ਦੁੱਖ ਤੋੜਦੀ ਝੋਟੀ ਆ ਤੇ ਵਧੀਆ ਕੁਆਲਿਟੀ ਵਾਲੀ ਤੇ ਬੇਲ ਬਹੁਤ ਸੋਹਣੀ ਝੋਟੀ ਲੰਬਾਈ।
ਚੈੱਕ ਕਰਾ ਕੇ ਵੀਰ, ਪਿਛਲੀ ਝੋਟੀ ਵੀ ਜਿਹੜੀ ਵੀਰ ਗੱਭਣ ਆ ਉਹ ਫੁੱਲ ਚੋਂ ਫੁੱਲ ਕਵਾਂਗੇ ਵੀ ਸਾਈ ਪਾਵੇ ਤੇ ਆਪਣੇ ਘਰ ਵੀ ਚੈੱਕ ਕਰਾ ਕੇ ਫੇਰ ਪਾਵੇ।
ਹਾਂਜੀ, ਫਿਰ ਡਾਕਟਰ ਅੱਗੇ ਭਾਵੇ ਪੈਸੇ ਫੇਰ ਦਵੇ ਤੇ ਚੈੱਕ ਕਰਾਵੇ।
ਇਧਰ ਸਾਈ ਪਾਵੇ ਤੇ ਡਾਕਟਰ ਘਰ ਭਾਵੇ ਆਪਣਾ।
ਠੀਕ ਹੈ ਜੀ,
ਚਵਾਵਾਂ ਦੁੱਧ ਵੀਰ ਮਹੀਂ ਕੋ ਹੋਊ ਦਸ ਨੌ ਕਿਲੋ ਚਵਾਵਾਂ ਦੁੱਧ ਹੋਊਗਾ ਹੁਣ।
ਠੀਕ ਹੈ। ਨਾੜਾਂ ਨੂੜਾਂ ਵੇਖੋ ਝੋਟੀ ਦੀਆਂ ਤੇ ਸਿੰਗੀ ਹਰ ਪੱਖੋਂ ਝੋਟੀ ਵੀ ਲੈ ਕੇ ਜੱਟ ਤੱਕ ਆ।
ਕੁਆਲਿਟੀ ਵਾਲੀ ਸਿਰੇ ਦੀ ਝੋਟੀ ਦੁੱਧ ਵਾਲੀ ਵੀਰ,
ਠੀਕ ਹੈ ਬਾਈ ਜੀ,
ਪਿਓਰ ਹਰਿਆਣੇ ਦੀ ਝੋਟੀ ਆ ਵੀਰ ਵਧੀਆ, ਜਿਹੜੀ ਸਤਾਰਾਂ ਕਿਲੋ ਝੋਟੀ ਚੱਲੀ ਆ ਤੇ ਮੂੰਹ ਅਜੇ ਛਿੱਗੀ ਆ, ਛਿੱਗੀ ਅਜੇ
ਠੀਕ ਹੈ ਜੀ। ਹੈ ਛੇ ਦੰਦ। ਲੈ ਕੇ ਕਰਾਂ ਫੇਰ ਥਣ ਲੇਵਾ ਵਿਖਾ ਦਈਏ। ਦੇਖੋ ਜੀ, ਕਰਮ ਵਾਲੀ ਨੂੰ ਲੱਗਾ ਬਹੁਤ ਸੋਹਣਾ ਥਣ ਲੇਵਾ ਲੱਗਾ ਆ ਤੇ ਵਧੀਆ ਕੁਆਲਿਟੀ ਵਾਲੀ ਸਾਈਡ ਤੇ।
ਬਹੁਤ ਜ਼ਿਆਦਾ ਚੰਗੀ ਠੰਡੀ ਸੀਲ ਤੇ ਕੁਆਲਿਟੀ ਵਾਲੀ ਵੀਰ, ਨਾੜਾਂ ਹੀ ਨਾੜਾਂ ਲੇਵੇ ਦੇ, ਦੁੱਧ ਵਾਲੀ ਝੋਟੀ।
ਠੀਕ ਹੈ, ਠੀਕ ਹੈ ਬਾਈ। ਦੱਸੋ ਬਾਣਾ ਜੀ, ਕੀ ਬੋਲਦੇ ਆ?
ਮੁੱਲ ਵੀਰ ਬਿਲਕੁਲ ਜਾਇਜ਼ ਜੈਸ ਨੋ ਵੀਰ, ਤੁਹਾਨੂੰ ਦੱਸਿਆ ਵੀ ਵੀਰ ਜੀ ਇਹ ਆਪਣਾ ਜਦੋਂ ਵੀਡੀਓ ਦੇ ਮਾਲ ਵੇਚੀਦਾ ਨਾ, ਮੁੱਲ ਉਹ ਜਾਇਜ਼ ਤਾਂ ਕਰੀਦਾ ਵੀ ਵੀਰ ਭਰਾ ਤੁਹਾਨੂੰ ਪਤਾ ਹਰ ਇੱਕ ਨੇ
ਹਾਂਜੀ ਹਾਂਜੀ, ਇਹ ਹਰ ਤਰ੍ਹਾਂ ਦਾ ਵੀਰ ਭਰਾ, ਕਿਉਂ ਦੁੱਧ ਸਰੋਂ ਜ਼ਿਆਦਾ ਕੰਮ ਲੋਕਾਂ ਦਾ ਹਨਾ ਵੀਰਾਂ ਦਾ, ਤੇ ਬੜੀ ਔਖੀ ਮਿਹਨਤ ਹੈ ਦੁੱਧ ਦੀ।
ਹਰ ਇੱਕ ਨੇ ਵੀਰ ਫੋਨ ਕਰਨਾ ਆ ਵੀਡੀਓ ਵੇਖ ਕੇ, ਜਿਹੜੀ ਗੱਲ ਆ ਤੇ ਮਿਲਣੀ ਤੇ ਇੱਕੋ ਬੰਦੇ ਨੂੰ।
ਹਾਂਜੀ,
ਉਦੋਂ ਝੋਟੀ ਵੀਰ ਤੋਕੜ ਗੱਭਣ ਪਾਈ, ਪੰਜਾਂ ਥਾਵਾਂ ਤੇ ਗਾੜੀ ਵੇਖਦੀ ਵੇਖਦੀ ਵਿਕੀ।
ਅੱਛਾ,
ਇੱਥੇ ਹੀ ਵਪਾਰੀ ਵੀਰ ਲੱਲੀ ਨੂੰ ਨਫਾ ਮਿਲਦਾ।
ਠੀਕ ਹੈ ਬਾਈ। ਦੱਸੋ ਬਾਈ ਜੀ।
ਇਹ ਜੈਸ ਨੂੰ ਵੀਰ ਮੁੱਲ ਭਾਵੇਂ ਜੋ ਮਰਜ਼ੀ ਕਰੀਏ, ਇਹ ਪਚਾਸੀ ਹਜ਼ਾਰ ਦੀ ਹਾਂ ਨਾ ਹੋਊ, ਪਚਾਸੀ ਹਜ਼ਾਰ ਜੈਸ ਨੂੰ ਪਚਾਸੀ ਹਜ਼ਾਰ ਦੀ,
ਪਚਾਸੀ ਹਜ਼ਾਰ ਦੀ ਜੈਸ ਨੋ ਰੇਟ। ਲਓ ਜੀ, ਕੋਈ ਬਾਈ ਕਹਿੰਦਾ ਨੱਬੇ ਨਹੀਂ ਹੈ ਤੇ ਪਚਾਨਵੇਂ ਲੱਖ ਨਹੀਂ ਜੇ, ਤੇ ਜੈਸ ਨੋ ਪਚਾਸੀ ਹਜ਼ਾਰ ਦੀ ਝੋਟੀ ਆ ਤੇ ਝੋਟੀ ਹੱਕ ਵੀ ਰੱਖਦੀ ਆ ਵਿਕਣ ਦਾ ਤੇ ਝੋਟੀ ਵਿੱਚ ਪੂਰੀ ਕਾਮਯਾਬੀ ਹੈ।
ਪਚਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ ਵੀਰ ਜੀ, ਪਰ ਕੁਆਲਿਟੀ ਵਾਲੀ ਤੇ ਸਿਰੇ ਦੀ ਝੋਟੀ ਦੁੱਧ ਵਾਲੀ।
ਠੀਕ ਹੈ ਬਾਈ ਜੀ, ਓਕੇ ਵੀਰ ਜੀ, ਓਕੇ।
ਆ ਵੈੜ ਵੀਰ ਬੱਚਾ ਮਰਿਆ ਆ ਤੇ ਸ਼ਾਹੀ ਵਾਲੀ ਠੰਡੀ ਤੇਰੀ ਵੈੜ,
ਠੀਕ ਹੈ ਜੀ। ਇਹਦਾ ਬੱਚਾ ਮਰਿਆ ਜੀ।
ਬੱਚਾ ਮਰਿਆ, ਠੰਡੀ ਤੀਰੀ ਤੇ ਕੁਆਲਿਟੀ ਵਾਲੀ ਵੈੜ ਆ।
ਤੇ ਭਾਜੀ ਮਿਲਦੀ ਪਹਾੜੇ ਭੂੜੇ ਤੇ ਵਧੀਆ।
ਐਦਾਂ ਠੰਡੀ ਸੀਲ, ਕੋਈ ਪਹਾੜੇ ਦੀ ਲੋੜ ਨਹੀਂ, ਰੱਸੀ ਨਾ ਪਾਉਣੀ ਪਊ, ਠੰਡੀ ਸੀਲ,
ਠੀਕ ਹੈ ਜੀ। ਰੱਸੀ ਨਹੀਂ ਪਾਉਣੀ। ਲਓ ਜੀ, ਫੇਰ ਤਾਂ ਖੂਬੀਆਂ ਖੂਬੀਆਂ ਦੇ।
ਦੁੱਧ ਵਾਲੀ ਤੇ ਫੈਟ ਵਾਲੀ ਗਾਂ ਆ ਜੀ। ਤੋਰ ਦੇ ਵੀ।
ਠੀਕ ਹੈ ਜੀ। ਤੋਰ ਦੋ ਜੀ, ਤੋਰੋ ਜੀ। ਫੇਰ ਤਾਂ ਖੂਬੀਆਂ ਖੂਬੀਆਂ ਬੈਠ ਦੇ ਵਿੱਚ। ਬੱਚੇ ਨਾ ਹੁਣ ਠੰਡ ਹੋ ਗਈ, ਥੋੜੇ ਬੱਚੇ ਬੁੱਚੇ ਚਾਵੇ ਰੱਖਣੇ ਚਾਹੁੰਦੇ, ਪਰ ਕਈ ਵਾਰ ਹੋ ਜਾਂਦੇ।
ਚੌਦਾਂ ਕਿਲੋ ਵੀਰ ਚਮਾਵਾ ਦੁੱਧ ਹੋਊਗਾ ਗਾਂ ਦਾ। ਰੇਲ ਦਾ ਡੱਬਾ ਹੀ ਆ ਵੀਰ, ਵੱਡੀ ਗਾਂ ਆ, ਚੰਗੀ ਕੋਈ ਸੇਵਾ ਕਰੇ ਦੁੱਧ ਸਤਾਰਾਂ ਅਠਾਰਾਂ ਕਿਲੋ ਅਜੇ ਵੀ ਕਰ ਜੂਗੀ।
ਠੀਕ ਹੈ ਜੀ। ਠੀਕ ਹੈ ਵੀਰ।
ਚੌਦਾਂ ਕਿਲੋ ਹੁਣ ਦੁੱਧ ਆ।
ਚੌਦਾਂ ਕਿਲੋ ਦੁੱਧ ਆ ਤੇ ਵਧੀਆ ਵੈੜ ਹੈ, ਕੁਆਲਿਟੀ ਵਾਲੀ, ਠੰਡੀ ਤੇਰੀ ਆ।
ਲੈ ਵੀਰ,
ਲੈ ਆਓ ਜੀ, ਬੇਲ ਬੋਲ ਚੰਗੀ ਜੀ ਬੈਠ ਦੇ ਦਾ।
ਦੁੱਧ ਵਾਲੀ ਗਾਂ ਆ ਵੀਰ ਸਾਰੀ।
ਠੀਕ ਹੈ ਜੀ।
ਆਹ ਹੈ ਵੀਰ ਗਾਈ ਦੁੱਧ ਵਾਲੀ ਚਵਾ ਠੰਡੀ ਬੜੀ ਵੀਰ, ਭਾਵੇਂ ਅੱਗੋਂ ਦੀ ਬਹਿ ਜਾ ਪਿੱਛੋਂ ਦੀ ਬਹਿ, ਠੰਡੀ ਬੜੀ ਵੀਰ।
ਤੇ ਚਵਾਈ ਚਵਾਈ ਬਾਈ ਜੀ ਐ ਪੋਲੀ ਆ, ਠੰਡੀ ਤੇਰੀ।
ਰੱਸੀ ਨਾ ਪਾਉਣੀ ਪਊਗੀ। ਸ਼ਾਹੀ ਵਾਲ ਗਾਂ ਅਸਲੀ ਉਹ ਹੁੰਦੀ ਆ ਜਿਹੜੀ ਠੰਡੀ ਰੱਸੀ ਤੋਂ ਬਗੈਰ ਹੋਵੇ।
ਵਾਕਿਆ ਬਾਈ ਜੀ ਅੱਗੇ ਤੁਸੀਂ ਥੱਲੇ ਉਹਦੀ ਲੰਘ ਜਾਂਦੇ ਹੁੰਦੇ।
ਗਾਂ ਸੌ ਜਾਂ ਸੌ ਲਿਆਵਾਂਗੇ, ਏਡੀ ਚੰਗੀ ਗਾਂ, ਸਾਫ ਸੁਥਰੀ ਵੈੜ।
ਸਹੀ ਗੱਲ ਜੀ। ਚੀਜ਼ ਉਹੀ ਲਾਉਣੀ ਚੰਗੀ, ਗਾੜੀ ਕਰਮਾਂ ਦਾ ਸੌਦਾ।
ਮੁੱਲ ਵੀਰ ਬਿਲਕੁਲ ਜਾਇਜ਼, ਜਿੰਨੇ ਦੀ ਗਾਂ ਦੇ ਦੇਵਾਂਗੇ।
ਹਾਂਜੀ ਬਾਈ ਦੱਸੋ, ਜਾਇਜ਼ ਮੁੱਲ ਕਰਿਓ।
ਹਾਂ ਨਾ ਹੀ ਚਾਲੀ ਹਜ਼ਾਰ ਦੀ, ਚਾਲੀ ਹਜ਼ਾਰ ਦੀ ਹੋ ਜੂ ਮੌਕੇ ਤੇ ਮਾਨਤਾਨ ਹੋ ਜੂਗੀ।
ਚਾਲੀ ਹਜ਼ਾਰ ਦੀ ਕਰ ਦੋਗੇ ਮਾਨ ਥੋੜਾ ਬੜਾ? ਚਲੋ ਜੀ, ਬਾਈ ਕਹਿੰਦੇ ਚਾਲੀ ਚ ਮੌਕੇ ਤੇ ਮਾਣ ਕਰ ਦਾਂਗੇ, ਪਰ ਜਿਹੜਾ ਵੀ ਲੈ ਗਿਆ ਨਾ ਸਾਰਾ ਸਿਆਲ ਗਰਮੀਆਂ ਭਾਵੇਂ ਚੋਈ ਜਾਵੇ, ਨਜ਼ਾਰੇ ਬੰਨੇ ਜਾਣੇ ਇਹਨੇ ਕਰਮ ਵਾਲੀਆਂ।
ਬਾਕੀ ਵੀਰ ਜੀ ਤੁਹਾਨੂੰ ਦੱਸਿਆ ਵੀ,
ਫੀਡ ਪਾਈ ਜਾਵੇ ਬਾਟਿਆਂ ਦੇ ਬਾਟੇ ਤੇ ਬਾਟਿਆਂ ਬਾਟੇ ਦੁੱਧ ਚੋਏ ਬਾਲਟੀਆਂ ਬਾਲਟੀਆਂ।
ਬਾਕੀ ਵੀਰ ਜੀ ਤੁਹਾਨੂੰ ਦੱਸਿਆ ਵੀ ਤਿੰਨ ਚਾਰ ਤਿੰਨ ਚਾਰ ਜਾਨਵਰ ਦੂਜੇ ਤੀਜੇ ਦਿਨ ਪਾਉਂਦੇ ਆ।
ਇਹ ਅਜੇ ਕੱਲ।
ਆ ਵੀ ਆ ਮਈਆਂ ਅੱਜ ਆਈਆਂ, ਗੱਬਣ ਤਿਆਰ ਆ, ਉਹ ਝੋਟੀ ਤੋਕੜ ਗੱਬਣ ਆ, ਭਾਵੇਂ ਤੋਕੜ ਗੱਬਣ ਵੀ ਝੋਟੀ ਅੱਜ ਸੱਜਰ ਮਹੀਂ ਲੈ ਗਏ ਹਰਿਆਣੇ ਦੀ ਝੋਟੀ, ਆਪਣੇ ਕੋਲ ਗਈ ਕੱਟੀ ਵਿੱਚ ਨਾਲ।
ਠੀਕ ਠੀਕ ਹੈ ਜੀ। ਪਰਲੀ ਤੋਕੜ ਗੱਭਣ। ਠੀਕ ਹੈ ਜੀ। ਆ ਜੇ ਗੱਭਣ ਮੈਂ।
ਹਾਂਜੀ, ਗੱਬਣ ਗੱਬਣ ਤਿਆਰ।
ਠੀਕ ਹੈ ਜੀ।
ਬਾਕੀ ਵੀਰ ਜਾਨਵਰ ਤੁਹਾਨੂੰ ਅੱਜ ਹੀ ਆਈਆਂ ਜਾਨਵਰ, ਤੁਹਾਨੂੰ ਦੱਸਿਆ ਵੀ ਵੀਰ ਜੀ ਟੌਪ ਤੋਂ ਟੌਪ ਸੇਵਾ ਵੀ ਸੇਵਾ ਕਰੋ ਵੱਧ ਤੋਂ ਵੱਧ, ਜਿਹੜਾ ਸੇਵਾ ਕਰੂਗਾ ਦੁੱਧ ਉਹਨੂੰ ਮਿਲਣਾ।
ਇਹ ਅੱਜ ਹੀ ਆ। ਠੀਕ ਹੈ ਜੀ। ਆਹ ਨਹੀਂ ਘਰ ਹੀ ਬਾਈ ਜੀ ਮਾਲ ਲਾ। ਚਲੋ ਕਿਸੇ ਦਿਨ ਵਿਖਾਵਾਂਗੇ ਹੁਣ ਫਿਰ ਵਿਹਲੇ ਟਾਈਮ।
ਇਹ ਨਹੀਂ ਵੀ ਵੀਰ ਕਈ ਲੋਕ ਵੀਰ ਕਹਿੰਦੇ ਕੱਟੀਆਂ ਵਿਖਾ ਹੀ ਦਿੰਦੇ ਆ, ਲੈ ਆਓ।
ਨਹੀਂ ਚਲੋ ਜੀ,
ਕਈ ਵੀਰ ਕਹਿੰਦੇ ਕੱਟੀਆਂ, ਕੱਟੀ ਵੀਰ ਕਹਿਣਾ ਸੌਖਾ ਆ, ਅਸੀਂ ਤਾਂ ਡਬਲ ਪੈ ਜਾਂਦੀ ਜੇ ਕੋਈ ਕੱਟੀ ਨੂੰ ਕੱਟੀ ਸਮਝ ਕੇ ਸਾਂਭੇ ਤੇ।
ਬਿਲਕੁਲ ਗੱਲ ਸਹੀ ਗੱਲ ਹੈ।
ਇਹ ਵੀਰ ਜੇ ਤੇ ਨੱਚਣਾ ਤੇ ਫਿਰ ਚੱਜ ਨਾਲ ਨੱਚੇ, ਫਿਰ ਇਹ ਨਹੀਂ ਆਖਣਾ, ਇਹ ਨਹੀਂ ਵੇਖਣਾ ਵੀ ਵੰਡ ਕਿੰਨਾ ਕਿੰਨਾ ਖਾਂਦੀਆਂ ਤੇ ਕਿੰਨਾ ਨਹੀਂ।
ਹਾਂਜੀ ਹਾਂਜੀ ਹਾਂਜੀ
ਇਹ ਸਾਰੀਆਂ ਕੱਟੀਆਂ ਕੋਈ ਜਿੰਨੇ ਜਿੰਨੇ ਚਿਰ ਦੇ ਲੋਕਾਂ ਦੇ ਐਡਾ ਕੁ ਜਵਾਕ ਉਹ ਉਨੀ ਉਨੀ ਉਮਰ ਆ ਜੀ ਇਹਨਾਂ ਦੀ।
ਠੀਕ ਹੈ ਜੀ।
ਤੇ ਅਸਲ ਉਹ ਉਹ ਵੱਡੀ ਕੱਟੀ ਵੀਰ, ਉਹਦਾ ਸਾਰਿਆਂ ਨੂੰ ਪਤਾ ਹੋਣਾ ਜਿਹੜੀ ਗੱਲ ਕੱਟੀ ਇਹਨੇ ਦੁੱਧ ਤੇ ਪਲੀ ਆ।
ਹਾਂਜੀ ਠੀਕ ਹੈ। ਇਹ ਤੇਈ ਤਰੀਕ ਦੇ ਪੰਦਰਾਂ ਮਹੀਨਾ ਲੱਗਾ ਤੁਹਾਨੂੰ ਟੈਂਡੇ ਹੋ ਗਿਆ।
ਤੇ ਗੱਲ ਵੀਰੇ, ਜਾਨਵਰ ਇਹ ਸ਼ੌਂਕ ਦੇ ਸਿਰ ਤੇ ਸੇਵਾ ਕਰੇ। ਅਸੀਂ ਤੇ ਇਹੋ ਗੱਲ ਕਹਿੰਦੇ ਵੀ ਵੀਰ ਜੀ, ਦੁੱਧ ਮਿਲਣਾ ਸੇਵਾ ਨਾਲ।
ਹਾਂਜੀ ਹਾਂਜੀ।
ਸੇਵਾ ਕਰੋ ਤੇ ਆਪਣਾ ਆਪ ਇਹ ਚੀਜ਼ ਵਿਖਾ ਦਿੰਦੀ। ਜਿਹੜੀ ਗੱਲ ਪੈਂਤੀ ਸੌ ਸਰਾਣੇ ਖਾਓ, ਜੇ ਬੱਚਾ ਪਾਲਣਾ ਤਾਂ ਫਿਰ ਸਾਰੀ ਮੈਂ ਛੱਡ ਕੇ ਤੇ ਜਾਂ ਵੰਡੇ ਦੇ ਬੱਚਾ ਪਾਲੇ।
ਠੀਕ ਹੈ ਬਾਈ ਜੀ। ਹਾਂਜੀ ਹਾਂਜੀ।
ਕੱਟੀਆਂ ਵੀਰ ਕੁਆਲਿਟੀ ਵਾਲੀਆਂ, ਜਿਹੜੀ ਗੱਲ ਸਿਰੇ ਸਿਰੇ ਦੀ ਵੀਰ ਚੀਜ਼ ਆ। ਗੱਲ ਸੇਵਾ ਦਾ ਮੁੱਲ ਪੈਣਾ, ਪੰਜਾਬ 'ਚ ਕੀ ਨਹੀਂ ਆ।
ਬਿਲਕੁਲ ਗੱਲ ਸਹੀ ਤੁਹਾਡੀ।
ਅਸਲ ਚੀਜ਼ਾਂ ਆ ਵੀਰ, ਜਮਾਂਦਰੂ ਘੋੜੀ ਕੱਟੀ।
ਠੀਕ ਹੈ ਜੀ।
ਤੇ ਆਹ ਕੱਟੀ ਵੀਰ ਦੱਸੀ ਵੀ ਸੀ।
ਇਹ ਤੁਸੀਂ ਮੰਡੀ ਚੋਂ ਲਈ ਸੀ?
ਆ ਇਹ ਮੰਡੀ ਦੇ ਵਿੱਚੋਂ ਕੱਟੀ ਲਈ ਸੀ ਤੇ ਇਹ ਜੰਮ ਦੀ ਕੱਟੀ ਕਹਿੰਦੇ ਮਾੜੇ ਬੰਨੇ ਦੇਤੀ ਸੀ, ਤੇ ਉਥੋਂ ਕੱਟੀ ਛਡਾਈ ਤੇ ਵੇਖ ਕੱਟੀ ਕੀ ਜ਼ਬਰ ਚੀਜ਼ ਬਣਦੀ ਜਾਂਦੀ।
ਹਾਂਜੀ। ਹਾਂਜੀ। ਠੀਕ ਹੈ, ਬਿਲਕੁਲ ਸਹੀ ਸਹੀ ਹੈ। ਵੇਖੋ ਜੀ।
ਤੇ ਇਹਦੀ ਅਜੇ ਤੱਕ ਮੰਡੀ ਦੀ ਪਰਚੀ ਪਈ ਆ ਕੋਲ, ਤੇ ਕਿਹੜੇ ਜਿਹੜੇ ਜਿੱਥੋਂ ਕੱਟੀ ਛਡਾਈ ਹੈ।
ਹਾਂਜੀ। ਠੀਕ ਹੈ ਜੀ।
ਅਸਲ ਚੀਜ਼ ਕੀ ਕੱਟੀ ਬਣਾਤੀ।
ਸਹੀ ਗੱਲ ਹੈ, ਮਹਾਰਾਜ ਰੰਗ ਭਾਗ ਲੱਗੇ ਆ, ਚੜ੍ਹਦੀ ਕਲਾ ਰੱਖੇ।
ਗੱਲ ਵੀਰ ਸੇਵਾ ਦੇ ਮੁੱਕਣੀ ਆ ਗਈ ਜਿਹੜੀ ਗੱਲ ਆ। ਅਸੀਂ ਇਹ ਨਹੀਂ ਕਹਿੰਦੇ, ਕਈ ਵੀਰ ਸਾਡੇ ਤੋਂ ਵੀ ਤਾਂ ਤਾਂ ਦੇ ਵੀਰ ਆ ਜਿਹੜੇ ਸੇਵਾ ਕਰਦੇ ਮਾਲ ਦੀ, ਸਾਡੇ ਘਰ ਵੀ ਮਈਆਂ ਗਈਆਂ ਵੀਹ ਕਿਲੋ ਦੁੱਧ ਚੋਂਦੇ ਆ, ਵੀਹ ਵੀਹ ਕਿਲੋ ਵੀ ਦੁੱਧ ਚੋਂਦੇ ਮਈਆਂ ਕੋ।
ਸਹੀ ਗੱਲ ਹੈ। ਤੇ ਸੇਵਾ ਕਰਦੇ ਵਧੀਆ, ਬੋਰੀਆਂ ਬੋਰੀਆਂ ਵੰਡ ਪਾ ਜਾਂਦੇ ਆ।
ਤੇ ਮਹੀਂ ਦੁੱਧ ਉਹਦੀ ਮਹੀਂ ਨੇ ਦੁੱਧ ਕੱਢਣਾ ਅਠਾਰਾਂ ਕਿਲੋ, ਵੀਹ ਕਿਲੋ, ਜਿਹਨੇ ਸੇਵਾ ਕਰਨੀ।
ਠੀਕ ਹੈ। ਠੀਕ ਹੈ। ਸਾਰੀਆਂ ਹੁਣ ਇਹ ਤੁਹਾਡੀਆਂ ਗੱਭਣਾਂ ਮੱਝਾਂ।
ਜਿਹਨੇ ਤਾਂ ਵੀਰ ਘੜੀ ਦੇ ਗੋਟ ਤੇ ਟਾਈਮ ਵੇਖ ਕੇ ਪੱਠੇ ਪਾਉਣੇ, ਉਹ ਕੋਲ ਨਹੀਂ ਦੁੱਧ ਚੋਇਆ ਜਾਣਾ, ਜਿਹੜੀ ਗੱਲ ਹੈ।
ਬਿਲਕੁਲ ਸਹੀ ਸਹੀ ਗੱਲ ਹੈ। ਠੀਕ ਹੈ ਵੀਰ ਜੀ।
ਬਾਕੀ ਵੀਰ ਜੀ ਜਾਨਵਰ ਚੰਗੇ ਟੌਪ ਦੇ ਆ।
ਹਾਂਜੀ।
ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਹਾਂਜੀ।
ਜਿੰਨੇ ਵੀਰ ਭਰਾ ਸੰਗਤ ਜੁੜੀ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਫੋਨ ਨੰਬਰ ਹੈਗਾ ਵੀਰ ਜੀ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ Mana ਤੇ ਪਿੰਡ ਭੋਮਾ। ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਠੀਕ ਹੈ ਬਾਈ।
ਜਿੰਨੇ ਵੀਰ ਭਰਾ ਸੰਗਤ ਜੁੜੀ, ਸਾਰਿਆਂ ਦਿਲੋਂ ਧੰਨਵਾਦ।
ਧੰਨਵਾਦ ਬਾਈ ਜੀ। ਠੀਕ ਹੈ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ।
ਹਾਂਜੀ।